ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਹਿਲਾਂ ਦੀਆਂ ਵੀਡੀਓ ਦੀ ਤਰ੍ਹਾਂ ਇਹ ਵੀਡੀਓ ਵੀ ਬਹੁਤ ਪਸੰਦ ਆਏਗੀ। ਇਹ ਵੀਡੀਓ ਆਪਾਂ ਦਾ ਪੰਜਾਬ ਵਾਲੀ ਸੰਦੀਪ ਦੇ ਭਰਾ ਦੀ ਮੌਤ ਕਿਵੇਂ ਹੋਈ ਸੀ, ਆਪਾਂ ਅੱਜ ਉਸ ਬਾਰੇ ਸਾਂਝੀ ਕਰਾਂਗੇ ਤੁਹਾਡੇ ਨਾਲ ਇਹ ਵੀਡੀਓ। ਇੱਦਾਂ ਦਾ ਬਹੁਤ ਹੀ ਮੁਸ਼ਕਿਲ ਸਮਾਂ ਆਉਂਦਾ ਵਾ ਜਦੋਂ, ਪਰ ਵਾਹਿਗੁਰੂ ਦਾ ਭਾਣਾ ਮੰਨਣਾ ਹੀ ਪੈਂਦਾ ਵਾ, ਕਿਉਂਕਿ ਕਿਸੇ ਆਪਣੇ ਦਾ ਤੁਰ ਜਾਣਾ ਇੱਕ ਬਹੁਤ ਵੱਡਾ ਘਾਟਾ ਹੁੰਦਾ, ਉਹ ਘਾਟਾ ਕਦੇ ਵੀ ਪੂਰਾ ਨਹੀਂ ਹੁੰਦਾ। ਪਰ ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ, ਮਤਲਬ ਕਿ ਫੈਮਿਲੀ ਨਹੀਂ ਮਤਲਬ ਕਿ ਪ੍ਰੋਪਰ ਤੌਰ 'ਤੇ ਦੱਸ ਪਾਉਂਦੀ। ਤਾਂ ਅੱਜ ਆਪਾਂ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਉਹਨਾਂ ਦੇ ਭਰਾ ਨੂੰ ਕੀ ਹੋਇਆ ਸੀ ਅਤੇ ਉਸ ਦੀ ਮੌਤ ਕਿਵੇਂ ਹੋਈ ਸੀ। ਸੰਦੀਪ ਦਾ ਜਿਹੜਾ ਭਰਾ ਸੀਗਾ ਉਹ ਗਰੀਸ ਦੇ ਵਿੱਚ ਸੀ। ਉਹਦੇ ਭਰਾ ਨੂੰ ਸ਼ੁਰੂ ਤੋਂ ਹੀ ਸ਼ੂਗਰ ਸੀ। ਸੰਦੀਪ ਦੇ ਭਰਾ ਨੂੰ ਸ਼ੁਰੂ ਤੋਂ ਹੀ ਸ਼ੂਗਰ ਸੀਗਾ ਅਤੇ ਪਰ ਉਹ ਆਪਣੀ ਦਵਾਈ ਵਗੈਰਾ ਲਈ ਜਾਂਦਾ ਸੀ। ਫਿਰ ਜਦੋਂ ਵੱਡਾ ਹੋਇਆ ਅਤੇ ਫਿਰ ਉਹ ਗਰੀਸ ਚਲਾ ਗਿਆ, ਦੇਸ਼ ਦੇ ਵਿੱਚ ਚਲਾ ਗਿਆ। ਫਿਰ ਉੱਥੇ ਜਾ ਕੇ ਵੀ ਉਸ ਨੂੰ ਮਤਲਬ ਕਿ ਮੁਸ਼ਕਿਲਾਂ ਆਉਂਦੀਆਂ ਹੀ ਸੀਗੀਆਂ, ਪਰ ਦਵਾਈ ਬੂਟੀ ਲੈਂਦਾ ਸੀ। ਫਿਰ ਉੱਥੇ ਜਾ ਕੇ ਉਹਦੀਆਂ ਅੱਖਾਂ ਖਰਾਬ ਹੋ ਗਈਆਂ। ਉਹਦੀਆਂ ਅੱਖਾਂ ਇੰਨੀਆਂ ਖਰਾਬ ਹੋ ਗਈਆਂ ਕਿ ਉਸ ਨੂੰ ਉੱਥੇ ਆਪਰੇਸ਼ਨ ਕਰਾਉਣਾ ਪਿਆ। ਉਹ ਆਪਰੇਸ਼ਨ ਕਰਾਉਣ ਦੇ ਨਾਲ ਉਹਦੀਆਂ ਅੱਖਾਂ ਤਾਂ ਠੀਕ ਹੋ ਗਈਆਂ, ਪਰ ਉਸਦੀ ਜਿਹੜੀ ਸੀਗੀ ਸਿਹਤ ਸੀ ਉਹ ਬਿਲਕੁਲ ਹੀ ਡਾਊਨ ਹੋ ਗਈ ਅਤੇ ਉਸ ਕੋਲੋਂ ਕੰਮ ਤਾਂ ਬਿਲਕੁਲ ਵੀ ਨਹੀਂ ਹੁੰਦਾ ਸੀਗਾ। ਪਰ ਫਿਰ ਜਦੋਂ ਵੀ ਉਹਨੇ ਫੋਨ ਲਾਉਣਾ ਤਾਂ ਉਹਨੇ ਰੋਣਾ। ਫਿਰ ਜਿਹੜੀ ਪੇਕਾ ਫੈਮਿਲੀ ਸੀਗੀ ਸੰਦੀਪ ਦੀ, ਉਸਦੇ ਮੰਮੀ ਅਤੇ ਡੈਡੀ ਦੀ ਤਾਂ ਡੈਥ ਪਹਿਲਾਂ ਹੀ ਹੋ ਚੁੱਕੀ ਹੋਈ ਸੀ। ਫਿਰ ਉਸਦੀਆਂ ਸੰਦੀਪ ਹੋਰੇ ਤਿੰਨ ਭੈਣਾਂ ਅਤੇ ਇੱਕ ਭਰਾ ਵਾ। ਦੋ ਭੈਣਾਂ ਵਿਆਹੀਆਂ ਹੋਈਆਂ, ਸੰਦੀਪ ਵੀ ਵਿਆਹੀ ਹੋਈ ਆ ਅਤੇ ਉਹ ਭਰਾ ਨਹੀਂ ਵਿਆਹਿਆ ਸੀ। ਫਿਰ ਇਹਨਾਂ ਨੇ ਸਾਰਿਆਂ ਨੇ ਗੱਲਬਾਤ ਕੀਤੀ, ਆਪਣੀ ਰਾਏ ਕੀਤੀ। ਸੰਦੀਪ ਭੈਣ ਦਾ ਸਹੁਰਾ ਪਰਿਵਾਰ ਬਹੁਤ ਹੀ ਚੰਗਾ ਪਰਿਵਾਰ, ਆਪਾਂ ਸਾਰਿਆਂ ਨੂੰ ਹੀ ਪਤਾ ਵਾ। ਉਹਨਾਂ ਨੇ ਸੰਦੀਪ ਨੇ ਆਪਣੀ ਫੈਮਿਲੀ ਦੇ ਨਾਲ ਰਾਏ ਕੀਤੀ ਅਤੇ ਸਾਰਿਆਂ ਨੇ ਉਸ ਨੂੰ ਗਰੀਸ ਦੇਸ਼ ਦੇ ਵਿੱਚੋਂ ਇੱਧਰ ਇੰਡੀਆ ਬੁਲਾ ਲਿਆ। ਇੰਡੀਆ ਬੁਲਾ ਕੇ ਵੀ ਉਹਨਾਂ ਨੇ ਬਹੁਤ ਇਲਾਜ ਕਰਾਇਆ, ਉਸ ਨੂੰ ਫੁੱਲ ਸਪੋਰਟ ਕੀਤੀ, ਪਰ ਉਸ ਨੂੰ ਵੀਡੀਓ ਵਿੱਚ ਨਹੀਂ ਲਿਆ ਕਿਉਂਕਿ ਉਹ ਵੀਡੀਓ ਦੇ ਵਿੱਚ ਨਹੀਂ ਲੈ ਸਕੇ, ਕਿਉਂਕਿ ਉਸ ਦੀ ਤਬੀਅਤ ਖਰਾਬ ਹੀ ਰਹਿੰਦੀ ਸੀ। ਉਹ ਉਸ ਨੂੰ ਜ਼ਿਆਦਾ ਤੋਂ ਜ਼ਿਆਦਾ ਟਾਈਮ ਵੀ ਰੈਸਟ ਹੀ ਕਰਵਾਉਂਦੇ ਸੀ, ਆਪਣੀ ਦਵਾਈ ਬੂਟੀ ਹੀ ਦਿੰਦੇ ਸੀ ਵੀ ਉਸ ਵੱਲ ਧਿਆਨ ਹੀ ਰਵੇ ਉਸਦਾ, ਇਸ ਚੱਕਰਾਂ 'ਚ ਨਾ ਹੀ ਪਵੇ। ਕਿਤੇ ਉਹਨਾਂ ਨੇ PGI ਲੈ ਕੇ ਜਾਣਾ, ਕਿਤੇ DMC ਲੈ ਕੇ ਜਾਣਾ, ਚੰਡੀਗੜ੍ਹ, ਥਾਂ ਥਾਂ 'ਤੇ ਉਹਨਾਂ ਨੇ ਬਹੁਤ ਇਲਾਜ ਕਰਵਾਇਆ। ਪਰ 5 ਫਰਵਰੀ 2022 ਨੂੰ ਐਸਾ ਦਿਨ ਚੜ੍ਹਿਆ ਕਿ ਉਸ ਨੂੰ ਪਰਮਾਤਮਾ ਨੇ ਆਪਣੇ ਕੋਲ ਬੁਲਾ ਲਿਆ। ਅਤੇ ਉਸ ਦਾ ਸੁਭਾਅ ਬਹੁਤ ਹੀ ਵਧੀਆ ਸੀਗਾ, ਪਰ ਇਹ ਘਾਟਾ ਕਦੇ ਵੀ ਨਹੀਂ ਪੂਰਾ ਹੋ ਸਕਦਾ। ਬਹੁਤ ਹੀ ਵਧੀਆ ਇਨਸਾਨ ਸੀ, ਪਰ ਸ਼ੂਗਰ ਦੇ ਕਾਰਨ ਉਸ ਦੀ ਮੌਤ ਹੋ ਗਈ। ਇਹ ਗੱਲ ਜਦੋਂ ਸੰਦੀਪ ਨੂੰ ਪਤਾ ਲੱਗੀ ਤਾਂ ਉਹਨਾਂ ਦਾ ਰੋ ਰੋ ਕੇ ਪਰਿਵਾਰ ਦਾ ਬਹੁਤ ਬੁਰਾ ਹਾਲ। ਉਹਨਾਂ ਨੂੰ ਹਜੇ ਤੱਕ ਵੀ ਯਕੀਨ ਨਹੀਂ ਹੋਇਆ ਸੀ ਕਿ ਉਹਨਾਂ ਦੇ ਭਰਾ ਨੂੰ ਕੁਛ ਹੋ ਸਕਦਾ।
ਪਰ ਆਪਾਂ ਨੂੰ ਇਹ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਕਿ ਪੇਕੇ ਮਾਂ ਪਿਓ ਤੋਂ ਬਾਅਦ ਭਰਾਵਾਂ ਭਰਜਾਈਆਂ ਨਾਲ ਹੀ ਹੁੰਦੇ ਆ। ਸੋ ਉਹਦਾ ਭਰਾ ਵਿਆਹਿਆ ਤਾਂ ਨਹੀਂ ਸੀ, ਪਰ ਫਿਰ ਵੀ ਭਰਾ ਤਾਂ ਭਰਾ ਹੀ ਹੁੰਦਾ। ਅਕਸਰ ਦਰਵਾਜ਼ਾ ਖੁੱਲ੍ਹਾ ਹੁੰਦਾ, ਕੱਲ੍ਹ ਨੂੰ ਉਹਨੇ ਵਿਆਹਿਆ ਜਾਣਾ ਸੀਗਾ, ਹੈ ਨਾ। ਅਤੇ ਜਦੋਂ ਬੰਦਾ ਪੇਕੀ ਜਾਂਦਾ, ਰੂਹ ਖੁਸ਼ ਹੋ ਜਾਂਦੀ ਆ। ਕਿੱਥੇ ਹੁਣ ਬੰਦ ਘਰ ਦੇ ਵਿੱਚ ਕੌਣ ਜਾਵੇ, ਉੱਥੇ ਜਾਣ ਨੂੰ ਵੀ ਦਿਲ ਨਹੀਂ ਕਰਦਾ। ਸੰਦੀਪ ਨੂੰ ਛੋਟੀ ਹੁੰਦੀ ਨੂੰ ਉਸਦੀ ਮਾਸੀ ਜੀ ਨੇ ਲੈ ਲਿਆ ਸੀਗਾ, ਤਾਂ ਫਿਰ ਵੀ ਜੇ ਆਪਾਂ ਇੱਕ ਹਿਸਾਬ ਨਾਲ ਮੰਨੀਏ ਤੇ ਉਹ ਫਿਰ ਵੀ ਪੇਕੇ ਉਸ ਘਰੇ ਵੀ ਮੰਨਦੀ ਸੀ ਸੰਦੀਪ। ਅਤੇ ਜਿਹੜੀਆਂ ਉਹਦੀਆਂ ਦੋ ਭੈਣਾਂ ਸੀਗੀਆਂ, ਉਹ ਤਾਂ ਉਸ ਘਰ ਹੀ ਆਉਂਦੀਆਂ ਜਾਂਦੀਆਂ ਸੀਗੀਆਂ। ਸਭ ਤੋਂ ਵੱਡਾ ਘਾਟਾ ਪਿਆ ਤਿੰਨਾਂ ਭੈਣਾਂ ਨੂੰ ਆ, ਪਰ ਫਿਰ ਵੀ ਉਹ ਦੋਨੇ ਭੈਣਾਂ ਤਾਂ ਬਿਲਕੁਲ ਹੀ ਨਿਰਾਸ਼ ਹੋ ਗਈਆਂ। ਪਰ ਫਿਰ ਉਹਨਾਂ ਨੂੰ ਉਹਦੇ ਮਾਂ ਪਿਓ ਦੀ ਕਮੀ ਸੰਦੀਪ, ਕੰਵਲ ਅਤੇ ਕੰਵਲ ਦੀ ਮੰਮੀ ਨੇ, ਮਤਲਬ ਸੰਦੀਪ ਦੇ ਪੂਰੇ ਸਹੁਰਾ ਫੈਮਿਲੀ ਨੇ ਕਦੇ ਮਾਂ ਪਿਓ ਭਰਾ ਦੀ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਹਰ ਦਿਨ ਤਿਉਹਾਰ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ, ਹਰ ਦਿਨ ਤਿਉਹਾਰ ਦੇਣ ਜਾਂਦੇ ਆ, ਉੱਥੇ ਵਿਆਹ ਸ਼ਾਦੀ ਜਾਂਦੇ ਆ। ਮਤਲਬ ਸਹੀ ਤਰ੍ਹਾਂ ਆਪਣੀਆਂ ਸੰਦੀਪ ਦੀ ਸੱਸ ਉਹਨਾਂ ਨੂੰ ਵੀ ਆਪਣੀਆਂ ਬੇਟੀਆਂ ਹੀ ਸਮਝਦੀ ਆ। ਜਿੰਨਾ ਪਿਆਰ ਉਹ ਪ੍ਰੀਤ ਅਤੇ ਸੰਦੀਪ ਨੂੰ ਕਰਦੀ ਆ, ਓਨਾ ਹੀ ਪਿਆਰ ਸੰਦੀਪ ਦੀਆਂ ਭੈਣਾਂ ਨੂੰ ਕਰਦੀ ਆ। ਪਰਮਾਤਮਾ ਇੱਦਾਂ ਹੀ ਇਹਨਾਂ ਦਾ ਪਿਆਰ ਬਣਾਈ ਰੱਖੇ ਅਤੇ ਰੱਬ ਇੱਦਾਂ ਦਾ ਵਿਛੋੜਾ ਕਦੇ ਵੀ ਭੈਣ ਭਰਾਵਾਂ ਦੇ ਵਿੱਚ ਨਾ ਪਾਵੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨਵੇਂ ਵੀਡੀਓ ਦੇ ਵਿੱਚ।